ਰਗੜਾਈ ਤੋਂ ਬਾਅਦ ਫਿਰ ਆਪਾਂ ਇਹਦੇ ਕੈਪਸੂਲ ਭਰਦੇ ਹਾਂ। ਕੈਪਸੂਲ ਭਰਦੇ ਜੀ ਇਹਦੇ।
ਠੀਕ ਹੈ।
ਇਹ 1000 mg ਦਾ ਕੈਪਸੂਲ ਦਾ ਇੱਕ ਕੈਪਸੂਲ ਹੀ ਵੈਸੇ ਵਾਧੂ ਆ ਜੀ। ਹਾਂ, ਆਮ ਦੋ ਵੀ ਦੇ ਦੇ ਤੇ ਸਵੇਰ ਸ਼ਾਮ ਇੱਕ ਕੈਪਸੂਲ ਹੀ ਬਹੁਤ ਵਧੀਆ ਐਨਰਜੀ ਦਿੰਦਾ ਵਾ। ਹਰ ਇੱਕ ਤਰ੍ਹਾਂ ਦੀ ਵੀਕਨੈਸ ਦੂਰ ਕਰਦਾ ਵਾ, ਸ਼ੁਕਰਾਣੂ ਘਾਟਾ ਉਹ ਵੀ ਠੀਕ ਕਰਦਾ ਬਿਲਕੁਲ। ਅੰਦਰੂਨੀ ਕੋਈ ਵੀ ਕਮਜ਼ੋਰੀ ਆ, ਬਿਲਕੁਲ ਇਹ ਮਹਾਰਾਜ ਦੀ ਕਿਰਪਾ ਨਾਲ ਪੂਰਾ ਇਹਦਾ ਰਿਜ਼ਲਟ ਆ ਜੀ। ਬਹੁਤ ਸਾਡਾ ਕੈਪਸੂਲ ਲੱਗਦਾ ਵਾ।
ਜੀ ਜੀ
ਤੇ ਹੁਣ ਵੀ ਸਾਨੂੰ ਬਾਹਰੋਂ ਜਿਵੇਂ ਸੱਜਣ ਦੋਸਤਾਂ ਦਾ ਆਰਡਰ ਤੋਂ ਕਾਫੀ ਟਾਈਮ ਤੇ ਮੰਗਵਾਉਂਦੇ, ਹੁਣ ਉਹਨਾਂ ਨੇ ਆਰਡਰ ਕੀਤਾ ਵੀ ਸਾਨੂੰ ਉਹ ਚੀਜ਼ ਬਣਾ ਕੇ ਦਿਓ। ਇਹ ਦੁਬਾਰਾ ਅਸੀਂ ਤਿਆਰ ਕੀਤਾ ਜੀ ਇਹ, ਤੇ ਹੁਣ ਕਰੀ ਜਾਂਦੇ ਹਾਂ। ਦੁਬਾਰਾ ਫੇਰ ਇਹਦੀ ਰਗੜਾਈ ਸ਼ੁਰੂ ਹੋ ਜਾਊਗੀ। ਇਹਨੂੰ 2-3 ਦਿਨ ਰਗੜਾਈ ਕਰਕੇ ਫਿਰ ਇਹਦੇ ਕੈਪਸੂਲ ਭਰ ਦਈਦੇ ਆ, ਇੱਕ ਸਵੇਰ ਸ਼ਾਮ ਦੁੱਧ ਨਾਲ। ਵੈਸੇ ਇੱਕ ਹੀ ਅਸੀਂ ਕਹਿੰਦੇ ਵੀ ਇੱਕੋ ਹੀ ਲਓ ਤੁਸੀਂ, ਇਹ ਕੈਪਸੂਲ ਹੀ ਵਾਧੂ ਆ।
ਤੇ ਫਿਰ ਮਤਲਬ ਜਿਹੜਾ ਅਸੀਂ ਇਹ ਗੱਲ ਕਹਿ ਲਈ ਵੀ ਬਾਪੂ ਵੈਦ ਦੀ ਰਗੜਾਈ ਤੇ ਬੰਦੇ ਦੀ ਫੁੱਲ ਚੜਾਈ ਹੋ ਸਕਦੀ ਹੈ?
ਹਾਂ, ਦੇਖੋ ਜੀ, ਜਿਹੜਾ ਕੋਈ ਵੀ ਆਪਾਂ ਮਿਹਨਤ ਕਰਦੇ ਆ ਜੇ, ਉਹਨੂੰ ਰੱਬ ਫਲ ਜ਼ਰੂਰ ਲਾਉਂਦਾ ਵਾ। ਜਿਵੇਂ ਕੋਈ ਖੇਤੀਬਾਨ ਆਪਦੇ ਖੇਤ 'ਚ ਚੰਗੀ ਮਿਹਨਤ ਕਰਦਾ, ਰੱਬ ਉਹਨੂੰ ਜ਼ਰੂਰ ਫਲ ਦਿੰਦਾ। ਇਸੇ ਤਰ੍ਹਾਂ ਆਪਾਂ ਜੇ ਮਿਹਨਤ ਕਰਦੇ ਆ ਤੇ ਪ੍ਰਮਾਤਮਾ ਆਪਾਂ ਨੂੰ ਫਲ ਜ਼ਰੂਰ ਦਿੰਦਾ ਜੀ, ਉਹਦਾ ਮਿਲਦਾ ਹੀ ਮਿਲਦਾ ਵਾ। ਤੇ ਰਿਜ਼ਲਟ ਇਹਦਾ ਬਹੁਤ ਵਧੀਆ ਜੀ।